ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਪੰਥ ਪ੍ਰਸਿੱਧ ਢਾਡੀ ਗਿਆਨੀ ਮਨਜੀਤ ਸਿੰਘ ਰਾਹੀ, ਪਿੰਡ ਭਲਾਣ ਮਜਾਰਾ, ਨੇੜੇ ਸ਼੍ਰੀ ਅਨੰਦਪੁਰ ਸਾਹਿਬ। ਆਓ ਅੱਜ ਉਸ ਮਹਾਨ ਗੁਰਸਿੱਖ, ਮਹਾਨ ਸ਼ਹੀਦ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਜੀਵਨ ਦੇ ਉੱਤੇ, ਉਹਨਾਂ ਦੇ ਮਹਾਨ ਸਿਰਜੇ ਇਤਿਹਾਸ ਦੇ ਉੱਤੇ ਥੋੜੀ ਝਾਤੀ ਮਾਰੀਏ। ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦਾ ਪਿੰਡ ਸੰਗਤਪੁਰ ਸੋਢੀਆਂ ਨੇੜੇ ਸਰਹੰਦ ਦੇ ਵਿੱਚ ਹੈ ਔਰ ਜਿਨ੍ਹਾਂ ਦੇ ਪਿਤਾ ਭਾਈ ਹਰਾ ਰਾਮ ਤੇ ਮਾਤਾ ਲੱਧੋ ਜੀ, ਜਿਨ੍ਹਾਂ ਦੀ ਮਹਾਨ ਕੁੱਖ ਤੋਂ ਨੌਂ ਫਰਵਰੀ ਸੋਲਾਂ ਸੌ ਸਤੱਤਰ ਈਸਵੀ ਨੂੰ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਨਮ ਹੁੰਦਾ ਹੈ। ਸਮਾਂ ਬੀਤਦਾ ਹੈ, ਜਿੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਸੂਬਾ ਸਰਹੰਦ ਦੀ ਰਸੋਈ ਕਰਦੇ ਨੇ, ਭਾਵ ਹਿੰਦੂ ਕੈਦੀਆਂ ਨੂੰ ਖਾਣਾ ਬਣਾਉਣ ਤੇ ਪਹੁੰਚਾਉਣ ਦੇ ਵਿੱਚ ਜਿੱਥੇ ਇੰਚਾਰਜ ਨੇ, ਜਿੱਥੇ ਹੋਰ ਵੀ ਰਸੋਈਏ ਨੇ, ਉੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਵੀ ਨੌਕਰੀ ਕਰਦੇ ਨੇ ਔਰ ਗੁਰੂ ਘਰ ਦੇ ਅਨੰਨ ਸਿੱਖ ਨੇ ਸਮੁੱਚਾ ਪਰਿਵਾਰ ਤੇ ਇਹਨਾਂ ਦੇ ਪਿਤਾ ਜੀ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ। ਜਦੋਂ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਜੀਵਨ ਬਾਰੇ ਆਪਾਂ ਪੜ੍ਹਦੇ ਹਾਂ ਤੇ ਜਿਨ੍ਹਾਂ ਨੇ ਤਿੰਨ ਦਿਨ ਤਿੰਨ ਰਾਤਾਂ chotte sahibzade ਗੁਰੂ ਕੇ ਲਾਲਾਂ ਨੂੰ ਤੇ ਮਾਤਾ ਜੀ ਨੂੰ ਠੰਡੇ ਬੁਰਜ ਦੇ ਵਿੱਚ ਜੋ ਸੂਬਾ ਸਰਹੰਦ ਨੇ ਕੈਦ ਕੀਤੇ ਹੋਏ ਸਨ, ਜਿਨ੍ਹਾਂ ਨੇ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਤਿੰਨ ਰਾਤਾਂ ਦੁੱਧ ਦੀ ਸੇਵਾ, ਦੁੱਧ ਪਿਲਾਉਣ ਦੀ ਸੇਵਾ ਨਿਭਾਈ ਸੀ ਔਰ ਜਿੱਥੇ ਗੰਗੂ ਬ੍ਰਾਹਮਣ ਦੀ ਸ਼ਿਕਾਇਤ ਤੇ ਮੋਰਿੰਡੇ ਦੇ ਕੋਤਵਾਲ ਨੇ ਗੁਰੂ ਕੇ ਲਾਲਾਂ ਨੂੰ ਫੜ ਕੇ ਕੈਦ ਕਰਕੇ ਸੂਬਾ ਸਰਹੰਦ ਵਜ਼ੀਰ ਖਾਂ ਦੇ ਪੇਸ਼ ਕੀਤਾ ਸੀ ਤੇ ਸੂਬਾ ਸਰਹੰਦ ਵਜ਼ੀਰ ਖਾਂ ਨੇ ਜਦੋਂ ਪਤਾ ਲੱਗਿਆ ਅਸਲ ਵਿੱਚ ਚਮਕੌਰ ਦੀ ਜੰਗ ਉਹ ਹਾਰ ਕੇ ਆਇਆ ਸੀ, ਨਿਰਾਸ਼ਾ ਤੇ ਗੁੱਸੇ ਵਿੱਚ ਸੀ, ਭੜਕਿਆ ਹੋਇਆ ਸੀ ਕਿ ਇੰਨੀ ਫੌਜ ਮਰਵਾਉਣ ਤੋਂ ਬਾਅਦ ਵੀ ਗੁਰੂ ਗੋਬਿੰਦ ਸਿੰਘ ਨੂੰ ਮੈਂ ਫੜ ਨਹੀਂ ਸਕਿਆ। ਔਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਗੁਰੂ ਕੇ ਲਾਲ ਤੇ ਗੁਰੂ ਦੇ ਮਾਤਾ ਜੀ ਕੈਦ ਵਿੱਚ ਨੇ ਔਰ ਸੂਬਾ ਸਰਹੰਦ ਨੇ ਆਖਿਆ ਕਿ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਜਾਏ। ਛੋਟੇ ਲਾਲ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਧੰਨ ਧੰਨ mata gujar kaur ji, ਜਿੱਥੇ ਲੰਮਾ ਸਫ਼ਰ ਤੈਅ ਕਰਨ ਤੋਂ ਬਾਅਦ ਔਰ ਕਈ ਦਿਨਾਂ ਤੋਂ ਭੁੱਖੇ ਤੇ ਉਣੀਂਦੇ ਲੰਮਾ ਸਫ਼ਰ ਤੈਅ ਕਰਕੇ ਅੱਤ ਦੀ ਸਰਦੀ ਤੇ ਅੱਤ ਦੀ ਠੰਡ ਦੇ ਵਿੱਚ ਪੈਰ ਜਿਹੜੇ ਸੁੱਜ ਸੁੱਜ ਚੁੱਕੇ ਸਨ ਔਰ ਪੈਰਾਂ ਤੇ ਹੱਥਾਂ ਦੇ ਵਿੱਚ ਜ਼ਖਮ ਸਨ, ਅੱਤ ਦੀ ਠੰਡ ਵਿੱਚ ਸਰੀਰ ਠਰੇ ਹੋਏ ਤੇ ਆਕੜੇ ਹੋਏ ਸਨ। ਔਰ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜਿਨ੍ਹਾਂ ਨੂੰ ਇਹ ਖਬਰ, ਇਹ ਸਾਰੀ ਦਾਸਤਾਨ ਦਾ ਪਤਾ ਲੱਗਦਾ ਹੈ। ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਘਰ ਜਾਂਦੇ ਨੇ। ਘਰ ਜਾ ਕੇ ਆਪਣੀ ਮਾਤਾ ਜੀ ਦੇ ਨਾਲ, ਆਪਣੀ ਪਤਨੀ ਦੇ ਨਾਲ ਇਹ ਸਾਰੀ ਦਾਸਤਾਨ ਜਦੋਂ ਜਾ ਕੇ ਦੱਸਦੇ ਨੇ, ਫਿਰ ਦਾਸਤਾਨ ਦੱਸਣ ਤੋਂ ਉਪਰੰਤ ਉਹਨਾਂ ਦੀ ਘਰਵਾਲੀ ਨੇ ਵੀ ਆਖਿਆ ਕਿ ਇਸ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਹੈ ਕਿ ਮਾਤਾ ਜੀ ਤੇ ਗੁਰੂ ਕੇ ਲਾਲਾਂ ਦੀ ਸੇਵਾ ਵਿੱਚ ਹਾਜ਼ਰ ਹੋਈਏ। ਤੇ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਉਸ ਵਕਤ ਦੁੱਧ ਦਾ ਗੜਵਾ ਭਰ ਕੇ ਨਾਲ ਲਏ ਗਲਾਸ ਤੇ ਘਰਵਾਲੀ ਤੋਂ ਕੁਝ ਗਹਿਣੇ ਲੈ ਕੇ ਔਰ ਮੋਤੀ ਰਾਮ ਮਹਿਰਾ ਜੀ ਘਰ ਤੋਂ ਚੱਲੇ ਨੇ। ਜਦੋਂ ਪਹੁੰਚਦੇ ਨੇ, ਅੱਗੇ ਪਹਿਰੇਦਾਰਾਂ ਨੇ ਪੁੱਛਿਆ ਕਿ ਕਿੱਥੇ ਚੱਲੇ ਹੋ ਅੱਧੀ ਰਾਤ ਨੂੰ? ਤੇ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਖਿਆ, ਸੱਚ ਦੱਸਿਆ ਕਿ ਗੁਰੂ ਕੇ ਲਾਲਾਂ ਨੂੰ ਤੇ ਮਾਤਾ ਜੀ ਨੂੰ ਦੁੱਧ ਪਿਲਾਉਣ ਚੱਲਿਆ। ਤੇ ਪਹਿਰੇਦਾਰਾਂ ਨੇ ਆਖਿਆ, ਤੁਹਾਨੂੰ ਇਹ ਨਹੀਂ ਪਤਾ ਨਵਾਬ ਦਾ ਹੁਕਮ ਕੀ ਏ, ਸੂਬਾ ਸਰਹੰਦ ਵਜ਼ੀਰ ਖਾਨ ਦਾ ਹੁਕਮ ਕੀ ਏ ਕਿ ਜਿਹੜਾ ਵੀ ਗੁਰੂ ਕੇ ਲਾਲਾਂ ਤੇ ਮਾਤਾ ਜੀ ਦੀ ਸੇਵਾ ਕਰੇਗਾ, ਉਹਨਾਂ ਦੀ ਮਦਦ ਕਰੇਗਾ, ਤੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਫਿਰ ਕੋਹਲੂ ਵਿੱਚ ਪੀੜ ਦਿੱਤਾ ਜਾਏਗਾ। ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਨਾ ਪਰਵਾਹ ਕਰਦਿਆਂ ਔਰ ਗਹਿਣੇ ਦੇ ਕੇ ਉਹਨਾਂ ਸਿਪਾਹੀਆਂ ਨੂੰ, ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਠੰਡੇ ਬੁਰਜ ਵਿੱਚ ਜਾਣ ਵਿੱਚ ਸਫਲ ਹੋ ਜਾਂਦੇ। ਜਦੋਂ ਪੌੜੀਆਂ ਚੜ੍ਹ ਕੇ ਠੰਡੇ ਬੁਰਜ ਦੇ ਨੇੜੇ ਜਾਂਦੇ ਨੇ ਤੇ ਉੱਪਰੋਂ ਮਾਤਾ ਜੀ ਨੇ ਜਦੋਂ ਆਵਾਜ਼ ਸੁਣੀ, ਆਵਾਜ਼ ਸੁਣਨ ਤੋਂ ਬਾਅਦ ਪੁੱਛਿਆ ਵੀ ਕੌਣ ਹੈ? ਤੇ ਮੋਤੀ ਰਾਮ ਮਹਿਰਾ ਜੀ ਨੇ ਆਖਿਆ, ਮਾਂ ਮੈਂ ਮੋਤੀ ਹਾਂ, ਮੋਤੀ ਰਾਮ ਮਹਿਰਾ ਹਾਂ। ਉੱਪਰ ਗਿਆ ਤੇ ਮਾਤਾ ਜੀ ਨੇ ਆਖਿਆ, ਤੂੰ ਮੋਤੀ ਅੱਧੀ ਰਾਤ ਨੂੰ ਤੂੰ ਕੀ ਕਰਨ ਆਇਆ? ਔਰ ਸਖਤ ਪਹਿਰੇ ਨੇ, ਸੂਬਾ ਸਰਹੰਦ ਦਾ ਸਖਤ ਹੁਕਮ ਹੈ। ਤੇ ਮਾਤਾ ਜੀ ਨੂੰ ਜਦੋਂ ਮਾਤਾ ਜੀ ਨੇ ਆਖਿਆ ਤੇ ਮੋਤੀ ਰਾਮ ਮਹਿਰਾ ਜੀ ਨੇ ਆਖਿਆ, ਮਾਂ ਇਸ ਸੇਵਾ ਬਦਲੇ ਮੈਨੂੰ ਕੁਝ ਵੀ ਕਰਨਾ ਪੈ ਜਾਏ ਮੈਂ ਉਹ ਕਰਨ ਵਾਸਤੇ ਤਿਆਰ ਹਾਂ। ਖੈਰ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਰੱਖਿਆ ਤੇ ਆਖਿਆ, ਮਾਤਾ ਜੀ ਇਹ ਦੁੱਧ ਮੈਂ ਆਪਣੇ ਘਰ ਤੋਂ ਲੈ ਕੇ ਆਇਆ, ਨਾ ਕਿ ਉਹਨਾਂ ਮਲੇਸ਼ਾਂ ਦੀ ਦੁਸ਼ਟਾਂ ਦੀ ਰਸੋਈ ਦੇ ਵਿੱਚੋਂ। ਮਾਤਾ ਜੀ ਨੇ ਦੁੱਧ ਪ੍ਰਵਾਨ ਕੀਤਾ। ਤਿੰਨਾਂ ਗਲਾਸਾਂ ਵਿੱਚ ਦੁੱਧ ਪਾ ਮਾਤਾ ਜੀ ਤੇ ਬੱਚਿਆਂ ਨੂੰ ਦੁੱਧ ਪਿਲਾਇਆ ਤੇ ਮੋਤੀ ਰਾਮ ਨਮਸਕਾਰ ਕਰ ਵਾਪਸ ਆਇਆ।
ਦੂਜੇ ਦਿਨ ਵੀ ਇਸੇ ਤਰ੍ਹਾਂ ਸੇਵਾ ਨਿਭਾਈ ਤੇ ਤੀਜੇ ਦਿਨ ਬਾਰਾਂ ਦੀ ਰਾਤ ਨੂੰ ਜਦੋਂ ਇਸੇ ਤਰ੍ਹਾਂ ਰਿਸ਼ਵਤ ਦੇ ਕੇ ਮੋਤੀ ਰਾਮ ਮਹਿਰਾ ਉੱਪਰ ਜਾਂਦਾ ਹੈ, ਦੁੱਧ ਲੈ ਕੇ ਪਹੁੰਚਦਾ, ਤੇ ਮਾਤਾ ਜੀ ਨੇ ਆਖਿਆ, ਮੋਤੀ ਰਾਮ, ਤੈਨੂੰ ਇਹ ਨਹੀਂ ਪਤਾ ਕਿ ਜਿੰਨਾ ਕੁ ਤੂੰ ਸਾਨੂੰ ਦੁੱਧ ਪਿਲਾ ਰਿਹਾ, ਇਸ ਦੇ ਬਦਲੇ ਜ਼ਾਲਮਾਂ ਨੇ ਇਸ ਤੋਂ ਵੀ ਦੁੱਗਣਾ ਤੇਰਾ ਖੂਨ ਨਿਚੋੜ ਦੇਣਾ, ਤੇਰਾ ਲਹੂ ਕੱਢ ਦੇਣਾ। ਤੇ ਮੋਤੀ ਰਾਮ ਮਹਿਰਾ ਜੀ ਨੇ ਸਿਰ ਝੁਕਾਉਂਦੇ ਆਖਿਆ, ਮਾਤਾ ਜੀ, ਇਹ ਸੇਵਾ ਦੇ ਬਦਲੇ ਮੈਨੂੰ ਕੁਝ ਵੀ ਕਰਨਾ ਪੈ ਜਾਏ ਉਹ ਮੈਂ ਪ੍ਰਵਾਨ ਕਰਾਂਗਾ। ਖੈਰ, ਮੋਤੀ ਰਾਮ ਮਹਿਰਾ ਜੀ ਨੇ ਆਖਿਆ, ਮਾਂ, ਮੈਂ ਤੁਹਾਨੂੰ ਛਡਾ ਤਾਂ ਨਹੀਂ ਸਕਦਾ, ਪਰ ਖੈਰ ਐਨੀ ਸੇਵਾ ਤਾਂ ਕਰ ਸਕਦਾ। ਮੋਤੀ ਰਾਮ ਮਹਿਰਾ ਅਸੀਸਾਂ ਲੈ ਵਾਪਸ ਪਰਤ ਜਾਂਦਾ ਹੈ। ਇਤਿਹਾਸ ਅੱਗੇ ਤੁਸੀਂ ਪੜ੍ਹਦੇ ਹੋ ਕਿ ਕਿਵੇਂ ਤੀਜੇ ਦਿਨ ਕਚਹਿਰੀ ਵਿੱਚ ਮਾਤਾ ਕਚਹਿਰੀ ਵਿੱਚ ਗੁਰੂ ਕੇ ਲਾਲਾਂ ਨੂੰ ਪੇਸ਼ ਕੀਤਾ ਜਾਂਦਾ ਹੈ ਤੇ ਧਰਮ ਤੇ ਅਡੋਲ ਦ੍ਰਿੜਤਾ ਚੜ੍ਹਦੀ ਕਲਾ ਵਿੱਚ ਰਹਿੰਦਿਆਂ ਨਾ ਡੋਲਦੇ ਹੋਏ ਗੁਰੂ ਕੇ ਲਾਲ ਅਡੋਲ ਰਹਿੰਦੇ ਨੇ, ਸੱਚ ਤੇ ਪਹਿਰਾ ਦਿੰਦੇ ਆ। ਆਖਰਕਾਰ ਸੂਬਾ ਸਰਹੰਦ ਨੇ ਹੁਕਮ ਦਿੱਤਾ ਤੇ ਕਾਜ਼ੀ ਨੇ ਫਤਵਾ ਸੁਣਾਇਆ ਕਿ ਗੁਰੂ ਕੇ ਲਾਲਾਂ ਨੂੰ ਜਿਉਂਦਿਆਂ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏ, ਔਰ ਗੁਰੂ ਕੇ ਲਾਲਾਂ ਨੂੰ ਨੀਹਾਂ ਵਿੱਚ ਚਿਣਨ ਤੋਂ ਪਹਿਲਾਂ ਅੱਤ ਦੇ ਤਸੀਹੇ ਦਿੱਤੇ ਗਏ। ਉਪਰੰਤ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਸੱਤ ਤੇ ਨੌ ਸਾਲ ਦੀ ਉਮਰ ਦੇ ਗੁਰੂ ਕੇ ਲਾਲ ਛੋਟੀਆਂ ਜਿੰਦਾਂ ਨੀਹਾਂ ਵਿੱਚ ਜ਼ਾਲਮਾਂ ਨੇ ਚਿਣ ਦਿੱਤੀਆਂ ਤੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ। ਜਦੋਂ ਮੋਤੀ ਰਾਮ ਮਹਿਰਾ ਜੀ ਠੰਡੇ ਬੁਰਜ ਵਿੱਚ ਜਾ ਕੇ ਮਾਤਾ ਜੀ ਨੂੰ ਇਹ ਦਾਸਤਾਨ ਰੋ ਰੋ ਕੇ ਦੱਸਦੇ ਨੇ, ਵਿਦਵਾਨ ਲਿਖਦੇ ਨੇ ਕਿ ਮਾਤਾ ਜੀ ਉਸ ਵਕਤ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰ ਸੱਚਖੰਡ ਪਿਆਨਾ ਕਰ ਗਏ। ਤੇ ਕੁਝ ਵਿਦਵਾਨਾਂ ਦਾ ਲਿਖਣਾ ਹੈ ਕਿ ਜ਼ਾਲਮਾਂ ਨੇ ਉੱਪਰ ਜਾ ਕੇ ਠੰਡੇ ਬੁਰਜ ਵਿੱਚ ਮਾਤਾ ਜੀ ਨੂੰ ਧੱਕਾ ਦੇ ਕੇ ਥੱਲੇ ਸੁੱਟ ਦਿੱਤਾ ਤੇ ਸ਼ਹਾਦਤ ਦਾ ਜਾਮ ਪੀ ਗਏ। ਹੁਣ ਮਾਤਾ ਜੀ ਤੇ ਗੁਰੂ ਕੇ ਲਾਲਾਂ ਦੀਆਂ ਦੇਹਾਂ ਨੂੰ ਜ਼ਾਲਮਾਂ ਨੇ ਕਿਲੇ ਤੋਂ ਦੂਰ ਸੁੱਟ ਦਿੱਤਾ ਤੇ ਕੁਝ ਵਿਦਵਾਨਾਂ ਦਾ ਲਿਖਣਾ ਹੈ ਕਿ ਕਿਲੇ ਤੋਂ ਦੂਰ ਸੁੱਟਿਆ ਗਿਆ। ਆਖਰਕਾਰ ਕਿਸੇ ਦੀ ਹਿੰਮਤ ਨਹੀਂ ਕਿ ਉਹਨਾਂ ਨੂੰ ਚੁੱਕ ਕੇ, ਲਾਸ਼ਾਂ ਨੂੰ ਚੁੱਕ ਕੇ ਸੰਸਕਾਰ ਕਰ ਸਕੇ। ਸੂਬਾ ਸਰਹੰਦ ਦਾ ਸਖਤ ਹੁਕਮ ਸੀ। ਅਖੀਰ ਦੀਵਾਨ ਟੋਡਰਮੱਲ ਅੱਗੇ ਆਇਆ ਇਹ ਸੇਵਾ ਨਿਭਾਉਣ ਵਾਸਤੇ ਤੇ ਦੀਵਾਨ ਟੋਡਰਮੱਲ ਜਦੋਂ ਇਹ ਸੇਵਾ ਦੀਵਾਨ ਟੋਡਰਮੱਲ ਨੇ ਮੰਗੀ ਤੇ ਸੂਬਾ ਸਰਹੰਦ ਨੇ ਆਖਿਆ, ਤੈਨੂੰ ਇਹ ਨਹੀਂ ਪਤਾ ਕਿ ਇਹ ਜਗ੍ਹਾ, ਸਾਰੀ ਜਗ੍ਹਾ ਸੂਬਾ ਸਰਹੰਦ ਵਜ਼ੀਰ ਖਾਂ ਦੀ ਹੈ ਔਰ ਜੇ ਜਗ੍ਹਾ ਲੈਣੀ ਹੈ ਤੇ ਮੁੱਲ ਲੈਣੀ ਪਏਗੀ, ਇਸ ਦਾ ਮੁੱਲ ਵੱਡਾ ਉਤਾਰਨਾ ਪਏਗਾ। ਸੰਸਕਾਰ ਜੋਗੀ ਜਗ੍ਹਾ ਦੀਵਾਨ ਟੋਡਰਮੱਲ ਜੀ ਨੇ ਲੈਣ ਵਾਸਤੇ ਆਖਿਆ, ਮੈਂ ਮੁੱਲ ਤਾਰਾਂਗਾ, ਚਾਹੇ ਕਿੰਨਾ ਵੀ ਮੁੱਲ ਕਿਉਂ ਨਾ ਦੇਣਾ ਪਏ। ਤੇ ਸੂਬਾ ਸਰਹੰਦ ਨੇ ਆਖਿਆ, ਮੋਹਰਾਂ ਵਿਛਾ ਕੇ ਜਗ੍ਹਾ ਮਿਲੇਗੀ ਸੰਸਕਾਰ ਜੋਗੀ। ਤੇ ਵਿਦਵਾਨ ਲਿਖਦੇ ਨੇ ਕਿ ਸੂਬਾ ਸਰਹੰਦ ਮੋਹਰਾਂ ਵਿਛਾਉਣ ਵਾਸਤੇ, ਮੋਹਰਾਂ ਵਿਛਾਉਣ ਦੀ ਗੱਲ ਕਰਕੇ ਉਪਰੰਤ ਮੋਹਰਾਂ ਖੜੀਆਂ ਤੇ ਆ ਗਿਆ ਕਿ ਮੋਹਰਾਂ ਵਿਛਾ ਕੇ ਨਹੀਂ, ਮੈਂ ਤੈਨੂੰ ਕਿਹਾ ਸੀ ਮੋਹਰਾਂ ਖੜੀਆਂ ਕਰਕੇ ਜਗ੍ਹਾ ਮਿਲੇਗੀ। ਔਰ ਦੀਵਾਨ ਟੋਡਰਮੱਲ ਜੀ ਨੇ ਮਹਾਨ ਸੇਵਾ ਲਈ ਅਠੱਤਰ ਹਜ਼ਾਰ ਮੋਹਰਾਂ ਮੋਹਰਾਂ ਇਕੱਠੀਆਂ ਕੀਤੀਆਂ ਤੇ ਅੱਜ ਦਾ ਢਾਈ ਅਰਬ ਦੇ ਨੇੜੇ ਪੈਸਾ ਦੇ ਕੇ ਉਹ ਜਗ੍ਹਾ ਖਰੀਦੀ ਸੰਸਕਾਰ ਜੋਗੀ, ਤੇ ਗੁਰੂ ਕੇ ਲਾਲਾਂ ਦਾ ਤੇ ਮਾਤਾ ਜੀ ਦਾ ਆਪਣੇ ਪਰਿਵਾਰ ਨੂੰ ਨਾਲ ਲੈ ਔਰ ਮੋਤੀ ਰਾਮ ਮਹਿਰਾ ਜੀ ਨੇ ਨਾਲ ਇਹ ਸੇਵਾ ਨਿਭਾਈ ਔਰ ਗੁਰੂ ਕੇ ਲਾਲਾਂ ਦਾ ਤੇ ਮਾਤਾ ਜੀ ਦਾ ਸੰਸਕਾਰ ਕੀਤਾ। ਉਪਰੰਤ ਜਦੋਂ ਸੂਬਾ ਸਰਹੰਦ ਨੂੰ ਪਤਾ ਲੱਗਦਾ ਹੈ ਕਿ ਮੋਤੀ ਰਾਮ ਮਹਿਰਾ ਨੇ ਗੁਰੂ ਕੇ ਲਾਲਾਂ ਨੂੰ ਤਿੰਨ ਰਾਤਾਂ ਦੁੱਧ ਪਿਲਾਉਣ ਦੀ ਸੇਵਾ ਕੀਤੀ ਹੈ, ਮੋਤੀ ਰਾਮ ਮਹਿਰਾ ਜੀ ਨੂੰ ਸੱਦਿਆ ਗਿਆ ਤੇ ਮੋਤੀ ਰਾਮ ਮਹਿਰੇ ਨੂੰ ਪੁੱਛਿਆ ਸੂਬੇ ਸਰਹੰਦ ਨੇ ਕਿ ਇਹ ਤਿੰਨ ਰੋਜ਼ ਤੂੰ ਗੁਰੂ ਕੇ ਲਾਲਾਂ ਨੂੰ ਦੁੱਧ ਪਿਲਾਇਆ? ਤੇ ਮੋਤੀ ਰਾਮ ਮਹਿਰਾ ਜੀ ਨੇ ਆਖਿਆ, ਹਾਂ, ਮੈਂ ਇਹ ਸੇਵਾ ਨਿਭਾਈ ਹੈ, ਮੈਂ ਗੁਰੂ ਘਰ ਦਾ ਅਨੰਨ ਸਿੱਖ ਹਾਂ ਤੇ ਇਸ ਕਰਕੇ ਮੈਂ ਇਹ ਸੇਵਾ ਨਿਭਾਈ ਹੈ। ਤੇ ਸੂਬਾ ਸਰਹੰਦ ਨੇ ਆਖਿਆ, ਤੈਨੂੰ ਇਹ ਨਹੀਂ ਪਤਾ, ਤੈਨੂੰ ਇਹ ਨਹੀਂ ਪਤਾ ਕਿ ਸੂਬਾ ਸਰਹੰਦ ਦਾ ਹੁਕਮ ਸੀ ਕਿ ਕੋਹਲੂ ਵਿੱਚ ਪਰਿਵਾਰ ਸਮੇਤ ਪੀੜ ਦਿੱਤਾ ਜਾਣਾ ਹੈ, ਜਿਸ ਨੇ ਵੀ ਗੁਰੂ ਕੇ ਲਾਲਾਂ ਦੀ ਮਦਦ ਕਰਨੀ ਹੈ। ਉਪਰੰਤ ਢੰਡੋਰਾ ਪਟਵਾ ਕੇ ਸੂਬਾ ਸਰਹੰਦ ਨੇ ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਕੈਦ ਕਰ ਲਿਆ। ਸਭ ਤੋਂ ਪਹਿਲਾਂ ਛੇ ਸਾਲ ਦੇ ਉਹਨਾਂ ਦੇ ਪੁੱਤਰ ਨੂੰ ਕੋਹਲੂ ਵਿੱਚ ਸੁੱਟਿਆ ਤੇ ਮੋਤੀ ਰਾਮ ਮਹਿਰਾ ਦੇ ਸਾਹਮਣੇ ਕੋਹਲੂ ਵਿੱਚ ਪੀੜ ਦਿੱਤਾ ਗਿਆ। ਉਪਰੰਤ ਮੋਤੀ ਰਾਮ ਮਹਿਰਾ ਜੀ ਦੀ ਮਾਤਾ ਲੱਧੋ ਜੀ ਨੂੰ ਕੋਹਲੂ ਵਿੱਚ ਸੁੱਟ ਕੇ ਜ਼ਾਲਮਾਂ ਨੇ ਪੀੜ ਦਿੱਤਾ। ਹੱਡੀਆਂ ਦਾ ਚੂਰਾ ਹੋਇਆ, ਲਹੂ ਦੀਆਂ ਧਾਰਾਂ ਵਗੀਆਂ। ਮਹਾਨ ਉਸ ਪਰਿਵਾਰ ਨੇ ਸ਼ਹਾਦਤ ਦੇ ਜਾਮ ਪੀਤੇ। ਉਪਰੰਤ ਉਹਨਾਂ ਦੀ ਧਰਮ ਸੁਪਤਨੀ ਬੀਬੀ ਭੋਲੀ ਜੀ, ਉਹਨਾਂ ਨੂੰ ਵੀ ਕੋਹਲੂ ਵਿੱਚ ਸੁੱਟ ਕੇ ਪੀੜ ਦਿੱਤਾ ਗਿਆ। ਉਪਰੰਤ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੂੰ ਉਸੇ ਕੋਹਲੂ ਵਿੱਚ ਸੁੱਟ ਕੇ ਜ਼ਾਲਮਾਂ ਨੇ ਨਿਚੋੜ ਦਿੱਤਾ, ਪੀੜ ਦਿੱਤਾ, ਔਰ ਇਹ ਸਮੁੱਚਾ ਪਰਿਵਾਰ ਹੱਕ ਬਦਲੇ, ਸੱਚ ਬਦਲੇ, ਧਰਮ ਤੇ ਅਡੋਲ ਰਹਿੰਦਿਆਂ ਸ਼ਹਾਦਤ ਦਾ ਜਾਮ ਪੀ ਗਏ। ਜਿੱਥੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਤੇ ਮਹਾਨ ਯੋਧਿਆਂ ਦੀ ਮਹਾਨ ਦਾਸਤਾਨ ਹੈ, ਜਿਨ੍ਹਾਂ ਨੇ ਸ਼ਹਾਦਤ ਦੇ ਜਾਮ ਪੀਤੇ, ਮੈਂ ਕਹਿੰਦਾ ਉੱਥੇ ਗੁਰੂ ਕੇ ਸਿੱਖ ਵੀ ਬਹੁਤ, ਗੁਰੂ ਕੇ ਸਿੱਖ ਵੀ ਮਹਾਨ ਨੇ।
ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੇ ਹੁਕਮ ਤੇ ਪਹਿਰਾ ਦਿੰਦਿਆਂ, ਗੁਰੂ ਦੇ ਚਰਨਾਂ ਦੇ ਨਾਲ ਪ੍ਰੀਤ ਨਿਭਾਉਂਦਿਆਂ ਐਡੀ ਮਹਾਨ ਸ਼ਹਾਦਤਾਂ ਦੇ ਜਾਮ ਪੀਤੇ ਨੇ ਔਰ ਸੱਚ ਆਖਿਆ ਕਿ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਲਾਇਆ। ਔਰ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ, ਉਹਨਾਂ ਦੇ ਸਮੁੱਚੇ ਪਰਿਵਾਰ ਦੀ ਇਸ ਮਹਾਨ ਕੁਰਬਾਨੀ ਨੂੰ ਕੋਟਾਨ ਕੋਟਾਨ ਵਾਰ ਸੀਸ ਝੁਕਦਾ ਉਹਨਾਂ ਦੀ ਇਸ ਮਹਾਨ ਕੁਰਬਾਨੀ ਦੇ ਅੱਗੇ। ਬਿਰਥਾ ਖੂਨ ਸ਼ਹੀਦਾਂ ਦਾ ਨਹੀਂ ਜਾਂਦਾ, ਜਿੱਥੇ ਡੁੱਲਦਾ ਜੁਗ ਪਲਟਾ ਦੇਵੇ। ਇਹ ਖੂਨ ਬਰੂਦ ਦੀ ਚਿਣਗ ਬਣ ਕੇ ਹਿਰਦੇ ਜਜ਼ਬਿਆਂ ਦੇ ਭਾਂਬੜ ਲਾ ਦੇਵੇ। ਇਹ ਚੜ੍ਹੇ ਤੂਫਾਨਾਂ ਨੂੰ ਸ਼ਾਂਤ ਕਰਦਾ ਕਿਧਰੇ ਭੁੰਚਾਲ ਲਿਆ ਦੇਵੇ। ਇਹ ਖੂਨ ਮਨੁੱਖਤਾ ਲਈ ਬਣੇ ਟੀਕਾ, ਮੁਰਦਾ ਕੌਮਾਂ ਵਿੱਚ ਜ਼ਿੰਦਗੀ ਪਾ ਦੇਵੇ। ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਜੀਵਨ ਤੇ ਬੋਲਦਿਆਂ ਅਨੇਕਾਂ ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਦੇ ਹੋਏ ਆਓ ਸਰਬੱਤ ਸੰਗਤ ਪਾਓ ਫਤਿਹ ਦੀ ਸਾਂਝ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।